ਮਾੜੇ ਬੰਦੇ ਦੀ ਕੋਈ ਨਾ ਇੱਥੇ ਸੁਣੇ ਫਰਿਆਦ, ਬਾਬਾ ਨਾਨਕਾ ਏ ਤੇਰਾ ਕਿੱਥੇ ਚੱਲਿਆ ਪੰਜਾਬ।
ਤੇ ਪਹੁੰਚ ਗਏ ਗੁਰਦੁਆਰਾ ਸ੍ਰੀ ਮਣੀਕਰਨ ਸਾਹਿਬ। ਅੱਜ ਵੀ ਧੁੱਪ ਤਾਂ ਚੰਗੀ ਖਿੜੀ ਹੋਈ ਹੈ ਦਲਵੀਰ। ਹਾਂ, ਹੋ ਗਏ ਤਿਆਰ ਬਾਈ ਤੁਸੀਂ?
ਰੈਡੀ ਬਾਈ, ਤਿਆਰ।
ਚੱਲੀਏ ਵਧੀਆ ਥੱਲੇ ਆਪਾਂ ਬ੍ਰੇਕਫਾਸਟ ਵੱਲ।
ਹਾਂਜੀ ਹਾਂ।
ਠੀਕ ਹੈ ਮਿੱਤਰਾ। ਇਹ ਕੀ ਆਈਟਮ ਆ ਗਿਆ? ਸੂਜੀ ਦੇ ਕੜਾਹ ਵਰਗਾ ਹੀ ਲੱਗੀ ਜਾਂਦਾ ਨਾ, ਵਿੱਚ ਗੋਭੀ ਹੈ।
ਸਾਡੀ ਕਿਸਮਤ 'ਚ ਹੀਰੇ। ਤੇਰੀ ਵਾਰੀ ਆ।
ਤੇ ਇਧਰ ਨੌਜਵਾਨ ਹੋ ਗਿਆ ਤੜਕੀ ਬਾਜ਼ੀਆਂ ਤੇ।
ਮੇਰੀ ਵਾਰੀ ਆ। ਤੇਰੀ ਵਾਰੀ ਨਹੀਂ ਆਊਗੀ ਪਹਿਲਾਂ। ਤੇਰੀ ਆ ਚੱਲਦੇ ਆ। ਜਿਹੜੇ ਤੇਰੇ ਕੋਲ ਚਿੜੀਏ ਦੇ ਮਾਲ
ਹਾਂ ਹਾਂ, ਭੱਜਿਆ ਭੱਜਿਆ ਨੌਜਵਾਨਾਂ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ। ਤੇ ਇਸ ਟਾਈਮ ਆਪਾਂ ਹੈਗੇ ਆ ਮਨਾਲੀ। ਮਨਾਲੀ ਆਪਾਂ ਟ੍ਰਿਪ ਤੇ ਆਏ ਹੋਏ ਸੀਗੇ ਤੇ ਅੱਜ ਆਪਾਂ ਇੱਥੋਂ ਝੋਲੇ ਚੱਕ ਲਏ ਆਪਣੇ ਇਸ ਹੋਟਲ 'ਚੋਂ। ਅੱਗੇ ਵਧਦੇ ਹਾਂ, ਅੱਗੇ ਜਾਵਾਂਗੇ ਮਣੀਕਰਨ ਸਾਹਿਬ ਤੇ ਕਸੌਲ, ਇਹੋ ਜਿਹੀਆਂ ਦੋ ਤਿੰਨ ਕੁ ਥਾਵਾਂ ਵੇਖਣੀਆਂ ਅੱਜ। ਤੇ ਇੱਧਰ ਆਪਣੀ ਆ ਖੜੀ ਹੈਗੀ ਟਰੈਵਲਰ ਤੇ ਇਹ ਬੱਸ ਆ ਆਪਣੀ ਆਉਣ ਜਾਣ ਵਾਲੀ, ਇਹਨਾਂ ਨਾਲ ਆਪਾਂ ਠੇਕਾ ਮਾਰਿਆ ਹੋਇਆ। ਉਹ ਸਾਰੀ ਗੱਲਬਾਤ ਆਪਾਂ ਐਂਡ 'ਚ ਕਰਾਂਗੇ ਕਿਹੋ ਜਿਹੀ ਗੱਲਬਾਤ ਆ। ਖੈਰ ਤਰੀਕ ਵਾਰ ਦੀ ਗੱਲ ਕਰੀਏ, ਅੱਜ 14 ਮਾਘ, 27 ਜਨਵਰੀ ਬਰਾ 2025, ਦਿਨ ਸ਼ਾਇਦ ਸੋਮਵਾਰ, ਯਾਦ ਜੇ ਨਹੀਂ ਪੱਕੀ ਤਰ੍ਹਾਂ। ਤੇ ਜੀ ਆਇਆਂ ਨੂੰ ਆਖਦੇ ਆ। ਚੱਲਦੇ ਆ ਮਣੀਕਰਨ ਸਾਹਿਬ, ਦਰਸ਼ਨ ਕਰਦੇ ਆਂਗੇ ਤੇ ਕਸੌਲ ਵੇਖਦੇ ਆਂ ਤੇ ਹੋਰ ਇੱਕ ਦੋ ਥਾਵਾਂ ਜਿੱਥੇ ਵੀ ਇਹ ਰੁਕੇ, ਆਪਾਂ ਸਾਰੀ ਗੱਲਬਾਤ ਤੁਹਾਨੂੰ ਕਰਾਂਗੇ, ਦਿਖਾਵਾਂਗੇ ਸਾਂਝੀ ਤੁਹਾਡੇ ਨਾਲ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ, ਸੋਹਣੀ ਗੱਲਬਾਤ ਰਹੂਗੀ। ਇਹ ਗਰੁੱਪ ਨਾਲ ਆਪਾਂ ਇਹਨਾਂ ਤੋਂ ਚੰਡੀਗੜ੍ਹ ਤੋਂ ਚੰਡੀਗੜ੍ਹ ਤੱਕ ਇਹਨਾਂ ਨਾਲ ਹੀ ਠੇਕਾ ਮਾਰਿਆ ਹੋਇਆ। ਆਨਲਾਈਨ ਇੰਸਟਾਗ੍ਰਾਮ ਤੋਂ ਦੇਖ ਕੇ ਉਹ ਮਿੱਤਰ ਜਾਣਦਾ ਸੀਗਾ ਦਲਵੀਰ, ਤੇ ਮੈਨੂੰ ਕੋਈ ਜਾਂਚ ਨਹੀਂ ਸੀਗੀ। ਇਹਨਾਂ ਨੇ ਇੱਕ ਦੋ ਵਾਰੀ ਕਿਹਾ ਦਲਵੀਰ ਨੇ ਕਿ ਐਵੇਂ ਕਰਕੇ ਇੱਥੋਂ ਟ੍ਰਿਪ ਜਾਂਦੀ ਹੁੰਦੀ ਆ ਕਿ ਪਹਾੜਾਂ ਵਾਲਾ ਮਾਹੌਲ ਆਪਾਂ ਵੀ ਦੇਖ ਆਉਂਦੇ ਆ, ਕਾਫੀ ਟਾਈਮ ਹੋ ਗਿਆ ਵੀ ਆਏ ਨਹੀਂ ਸੀਗੇ। ਤੇ ਸਾਰੀ ਤੁਹਾਨੂੰ ਖਰਚਾ ਪਾਣੀ ਦੀ ਉਹ ਗੱਲਬਾਤ ਇਹ ਦੱਸਾਂਗੇ ਜਾਣ ਵੇਲੇ ਐਂਡ ਤੇ ਬਣਾ ਕੇ ਜੀ ਕਿੰਨਾ ਕੁ ਇਹ ਪੈ ਗਿਆ। ਤੇ ਸਮਾਂ 9:45 ਵਜੇ ਦਾ ਹੋ ਗਿਆ। ਰਾਤ ਇਹਨਾਂ ਨੇ ਕਿਹਾ ਸੀ ਆ ਗਰੁੱਪ 'ਚ ਪਾਈ ਹੋਈ ਸੀ ਗੱਲਬਾਤ ਕਿ 10 ਵਜੇ ਬਈ ਆਪਾਂ ਸਾਰਿਆਂ ਨੇ ਇੱਥੋਂ ਨਿਕਲ ਜਾਣਾਗਾ। ਤੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਕੰਮ ਤਿਆਰ ਆ ਤੁਰਨ ਵਾਸਤੇ।
ਠੰਡ ਅੱਜ ਘੱਟ ਆ ਥੋੜ੍ਹੀ ਜਿਹੀ, 2 ਡਿਗਰੀ ਪਲੱਸ 'ਚ ਆ ਤਾਪਮਾਨ। ਕੱਲ੍ਹ ਦੁਪਹਿਰ ਤੱਕ ਤਾਂ ਤੱਕ ਅੱਗੇ ਤੱਕ ਵੀ 2 ਡਿਗਰੀ ਘਟਾਓ 'ਚ ਰਿਹਾ ਸੀਗਾ। ਤੇ ਇੱਧਰ ਆਪਣੇ ਨਾਲ ਦੇ ਵੀਰ ਮਿੱਤਰ ਸਾਰੇ, ਇਹ ਨਾਲ ਦੀ ਦੂਜੀ ਟਰੈਵਲਰ ਤੇ ਆਏ ਸੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਆਪਣਾ ਨਾਂ ਪਤਾ ਦੱਸ ਦਿਓ ਇੱਕ ਵਾਰੀ ਕਿੱਥੋਂ।
ਮੈਂ ਪ੍ਰਿੰਸ ਗੋਇਲ ਜੀ, ਪੰਚਕੂਲੇ ਤੋਂ ਐਡਵੋਕੇਟ ਹਾਂ।
ਠੀਕ ਹੈ ਜੀ, ਵਾਹ ਜੀ, ਵਕੀਲਾਂ ਨਾਲ ਮਿਲਣ ਦਾ ਮੌਕਾ।
ਮੈਂ ਵੀ ਰੋਹਿਤ ਸ਼ਰਮਾ ਜੀ, ਪੰਚਕੂਲੇ ਤੋਂ, ਆਪਾਂ ਵੀ ਸੇਲਸ ਮੈਨੇਜਰ ਹੈਗੇ ਜੀ।
ਵੈਰੀ ਗੁੱਡ ਜੀ।
ਓਮ ਢਿੱਲੋਂ ਜੀ, ਬੇਸਿਕਲੀ ਫਰੋਮ ਕਾਂਗੜਾ ਤੇ ਪੰਚਕੂਲਾ ਰਹਿ ਰਹੇ।
ਠੀਕ ਹੈ ਬਾਈ ਜੀ। ਤੁਸੀਂ ਰਾਜੇ?
ਮੈਂ ਬਾਈ ਜੀ ਤੁਹਾਡਾ ਮਿੱਤਰ ਦਲਵੀਰ ਸਿੰਘ ਮੋਹਾਲੀ ਜਾਂ ਰਾਜਪੁਰਾ ਕਿਹੜੇ।
ਦਲਵੀਰ ਸਿੰਘ ਮੋਹਾਲੀ ਵਾਲਾ। ਹਾਂ, ਕੱਲ੍ਹ ਵਾਲੇ ਵਲੌਗ 'ਚ ਦੇਖਿਓ ਬੋਨ ਫਾਇਰ ਤੇ ਉੱਥੇ ਬਹੁਤ ਸੋਹਣੇ ਰੰਗ ਬੰਨੇ ਸੀਗੇ ਤੇ ਬਾਈਆਂ ਨੇ ਸਾਰਿਆਂ ਨੇ ਬਹੁਤ ਗਾਣੇ ਵਜਾਣੇ ਸੁਣਾਏ ਵਧੀਆ ਬੈਠ ਕੇ ਮੋਹ ਪਿਆਰ ਨਾਲ। ਖੈਰ ਜੇ ਹੁਣ ਬਾਈ ਨੂੰ ਆਖੀਏ ਵੀ ਉਹ ਚੀਜ਼ ਜੀ ਸੁਣਾ ਦੇ ਤਾਂ ਉਹ ਮਾਹੌਲ ਤਾਂ ਨਹੀਂ ਬਣੂਗਾ। ਸੁਣਾ ਸਕਦੇ ਹੋ ਬਾਈ ਥੋੜ੍ਹੀ ਜਿਹੀ ਉਹ ਵਾਲੀ ਕੀ ਸੀ ਉਹ ਅਗੜ ਦੁੰਗੜ ਜਿਹਾ?
ਉਹੀ ਵਾਲੀ। ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਬਾਈ ਨੇ ਬੜਾ ਸੋਹਣਾ ਬਾਈ ਇੰਪ੍ਰੈਸ ਹੋਣ ਵਾਲੀ ਗੱਲ ਸੀਗੀ ਉਹ ਜਿਵੇਂ।
ਬਹੁਤ ਸੋਹਣਾ ਯਾਰ, ਮੈਂ
ਹਾਂ, ਤੇ ਆ ਸੁਣਿਓ ਬਾਈ ਦੀ ਗੱਲਬਾਤ
वो ना एक तारे ज़मीं पर मूवी है, उसमें ये ब्लॉग छोटा सा एक गाने से पहले वो बोला गया था, तो वो मैंने मतलब काफ़ी रिहर्सल के बाद मेरा थोड़ा सा तैयार हुआ था। कोशिश है, मतलब ज़्यादा तो नहीं, पर फिर भी चलो मैं ट्राई करता हूँ।
ਆਉਣ ਦਿਓ ਕੋਈ ਨਾ।
चकलक चीचा चो चकलोरम वंडो गंडो लकलकटम अक्को टक्को इडी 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 गो इडी पा इडी पै चिके चो गिली गिली मन सुलु सुलु मन मकनका हुक बुकुरे टुक बुकुरे चकलका बिक्को चिक्को सिली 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 गो पकड़ दुम चकड़ दुम चिके चिका चो। <laughs>
ਕੀ ਬਾਤ ਹੈ ਬਾਈ,
ਵਾਹ ਜੀ ਵਾਹ।
तो ये थोड़ा सा था।
ਕਿਉਂਕਿ ਬਈ ਇਹ ਜ਼ਬਾਨ ਉਲਟਣ ਵਾਲਾ ਬੜੀ ਔਖੀ ਗੱਲਬਾਤ ਆਈ ਹੈ,
ਯਾਦ ਕਰਨਾ ਬੜਾ ਔਖਾ ਹੋਇਆ ਨਹੀਂ।
हाँ जी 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 हाँ जी
ਪੁੱਠੇ ਜਿਹੇ ਸ਼ਬਦ ਬੋਲਣੇ ਹਨਾ, ਤੇ ਫਿਰ ਵੀ ਸੋਹਣੀ ਗੱਲਬਾਤ ਤੇ ਬਹੁਤ ਵਧੀਆ ਲੱਗਿਆ ਬਾਈਆਂ ਨਾਲ ਮਿਲ ਕੇ। ਤੇ ਕੱਲ੍ਹ ਦੇ ਇਕੱਠੇ ਫਿਰਦੇ ਆ, ਪਰਸੋਂ ਦੇ।
हाँ जी हाँ जी
ਤੇ ਹਾਂ, ਅੱਜ ਚੱਲਦੇ ਆ ਆਪਾਂ ਅੱਗੇ ਤੇ ਦੇਖਦੇ ਆ ਮਾਹੌਲ ਚਾਲ ਅੱਜ ਦਾ।
हाँ जी।
ਠੀਕ ਆ ਬਾਈ ਜੀ, ਬੈਂਚ ਹੀ ਰੱਖ ਦਿੰਦੇ ਆ ਬੈਕ ਕਰਾਂ
ਮੇਰੇ ਤੋਂ ਉੱਪਰ ਰੱਖੂਗਾ ਬਾਈ।
ਬਾਅਦ ਚ, ਮੈਂ ਤਾਂ ਥੱਲੇ ਰੱਖੂ। ਲੋੜਾ ਲੋੜਾ, ਵੈਰੀ ਗੁੱਡ। ਹਾਂ, ਗਰੁੱਪ ਫੋਟੋ ਵਾਲਾ ਮਾਹੌਲ ਜਿਹਾ ਬਣਾਇਆ, ਸਾਰੇ ਮਸਾਂ ਇਕੱਠੇ ਕਰੇ, ਅੱਧੇ ਕੁ ਬੱਸ 'ਚ ਜਿਹੜੇ ਬੈਠੇ ਸੀ, ਅੱਧੇ ਕੁ ਅੱਗੇ ਪਿੱਛੇ ਫਿਰਦੇ ਸੀ, ਤੇ ਇੱਧਰ ਅਫਰੀਕਾ ਵਾਲੇ ਤੇ ਖੂਬ ਆਪਣਾ ਆਪਣਾ ਇੰਜੋਏ ਕਰ ਰਹੇ ਆ ਸਾਰੇ ਜਿਹੜੇ ਜਿਹੜੇ ਇਕੱਠੇ ਆਏ ਆ। ਚੱਲ ਚੱਲ ਬਾਈ ਚੱਲ, ਵੱਧ ਗਿਆ ਦਲਵੀਰ ਕੰਮ ਉਹ ਖਾਸਾ।
ਪੁਲਿਸ ਆ ਗਈ ਪਿੱਛੇ, ਸੀੜੀਆਂ ਮਾਰਦੀ ਆ।
ਠੀਕ ਆ ਠੀਕ ਆ, ਮਾਹੌਲ ਪੂਰਾ ਬੇਬੀ, ਉਹ ਗੱਲਬਾਤ ਹੋਈ ਵੀ ਆ। ਹੈਂ, ਉਹ ਯਾਰ ਬੈਗ 'ਚ ਪਈ ਆ ਅੰਦਰ।
ਉਧਰ ਵੀ ਠੀਕ ਆ ਬਾਈ। ਹਾਂ, ਗਰੁੱਪ ਫੋਟੋ ਕਰਾ ਕੇ ਯਾਤਰੂਗਣ ਸਾਰੇ ਗੱਡੀ 'ਚ ਬੈਠ ਗਿਆ ਤੇ ਇੱਕ ਅੱਧਾ ਬੰਦਾ ਰਹਿੰਦਾ, ਉਹਨੂੰ ਉਡੀਕੀ ਜਾਂਦੇ ਆ। ਤੇ ਇੱਥੋਂ ਹੁਣ ਚੱਲਦੇ ਆ। ਇਹ ਕਸੌਲ ਦੀ ਦੂਰੀ ਹੈਗੀ ਆ 75 ਕਿਲੋਮੀਟਰ, ਲਗਭਗ 3 ਘੰਟਿਆਂ ਦਾ ਸਮਾਂ ਇਸ ਟਰੈਵਲਰ ਤੇ ਆਪਾਂ ਨੂੰ ਉੱਥੇ ਲੱਗਣਾ। ਤੇ ਉਸ ਤੋਂ ਅੱਗੇ 80 ਕੁ ਕਿਲੋਮੀਟਰ ਤੇ ਇਹ ਹੈਗਾ ਆਪਣਾ ਮਣੀਕਰਨ ਸਾਹਿਬ। ਤੇ ਹੁਣ ਪਹੁੰਚਦੇ ਆ ਉੱਥੇ ਤੇ ਰਾਹ ਦਾ ਨਜ਼ਾਰਾ ਜਾਂਦੇ ਹੋਏ ਦੇਖਦੇ ਜਾਵਾਂਗੇ। ਯਾਤਰੀ ਸਾਰੇ ਬੈਠੇ ਇੰਤਜ਼ਾਰ ਕਰੀ ਜਾਂਦੇ ਆ, ਇੱਕ ਦੋ ਮਿੱਤਰ ਜਿਹੜੇ ਰਹਿੰਦੇ ਆ ਉਹ ਆ ਜਾਂਦੇ ਆ। ਤੇ ਇੱਧਰ ਇਸ ਕੁੜੀ ਦਾ ਨਾਮ ਮਾਨਸੀ, ਮੁੰਬਈ ਤੋਂ, ਤੇ ਇਹਨਾਂ ਨੇ ਕੁਝ ਦੋ ਲਾਈਨਾਂ ਬੋਲਣੀਆਂ ਨੇ ਕਿ ਕਹਿੰਦੇ ਕੱਲ੍ਹ ਦੇ ਪਰਸੋਂ ਦੇ ਅਸੀਂ ਤੁਹਾਡੇ ਬਲੌਗ 'ਚ ਨਹੀਂ ਆਏ, ਤੇ ਮੈਂ ਕਿਹਾ ਭਾਈ ਤੁਹਾਨੂੰ ਜੀ ਆਇਆਂ ਨੂੰ ਤੇ ਸੁਣਾਓ ਜੀ।
हाय एवरीवन, मेरी दो लाइन है। कुछ बचपन की यादें फिर से दस्तक दे रही है, कुछ जवानी की हया खुद को रोके रख रही है, कुछ ये दिल लिपटी जंजीरों को तोड़ मनमर्जियाँ करे जा रहा है। Thank you.
ਵਾਹ ਜੀ ਵਾਹ ਜੀ ਵਾਹ, ਬਹੁਤ ਵਧੀਆ। ਸੋਹਣਾ ਲੱਗ ਰਿਹਾ। ਟ੍ਰਿਪ ਕਿਵੇਂ ਜਾ ਰਿਹਾ ਤੁਹਾਡਾ?
बहुत मज़ा आ रहा है, बस थोड़ा सा हो गया है, पर तब भी मज़ा तो बहुत आ रहा है।
ਹਾਂਜੀ,
सब लोग बहुत प्यारे हैं, मस्ती कर रहे हैं, डांस कर रहे हैं।
ਠੀਕ ਹੈ ਜੀ, ਧੰਨਵਾਦ ਤੁਹਾਡਾ।
Welcome.
Happy birthday to to. ਉਹ ਕੁੜੀ ਦਾ ਜਨਮ ਦਿਨ ਆ, ਪਿੱਛੇ ਬੈਠੀ ਆ ਤੇ ਸਾਰਿਆਂ ਨੂੰ ਕੇਕ ਸ਼ੇਕ ਵੰਡ ਰਿਹਾ। ਮਨਾਲੀ ਤੋਂ ਘੰਟੇ ਕੁ ਦਾ ਪੈਂਡਾ ਤੈਅ ਕਰਨ ਤੋਂ ਬਾਅਦ ਕੁੱਲੂ ਤੋਂ ਥੋੜ੍ਹਾ ਜਿਹਾ ਪਹਿਲਾਂ ਰੁਕੇ ਆ ਇੱਥੇ। ਲੋਕੇਸ਼ਨ ਦਾ ਨਾਮ ਬਵੇਲੀ। ਇੱਥੇ ਆਪਾਂ ਆਉਂਦੇ ਹੋਏ ਵੀ ਰੁਕੇ ਸੀ ਤੇ ਉਹ ਸਾਹਮਣੇ ਬਿਆਸ ਨਦੀ ਤੇ ਇੱਥੇ ਰਾਫਟਿੰਗ ਦਾ ਉਹ ਬਣਿਆ ਹੋਇਆ ਪੁਆਇੰਟ ਆ, ਤੇ ਇੱਥੇ ਕੁਝ ਬੰਦੇ ਕਹਿੰਦੇ ਰਾਫਟਿੰਗ ਅਸੀਂ ਕਰਨੀ ਆ, ਤੇ ਇੱਧਰ ਸਲਾਹਾਂ ਬਣੀ ਜਾਂਦੀਆਂ ਉਹ ਸਾਰੇ ਗਰੁੱਪ ਦੀਆਂ ਖੜੇ ਦੀਆਂ, ਤੇ ਉਹੋ ਜਿਹਾ ਮਾਹੌਲ ਆਪਾਂ ਵੇਖਦੇ ਆਂਗੇ ਥੱਲੇ ਨਦੀ ਵਾਲਾ ਜਾ ਕੇ।
ਚੈੱਕ ਲਾ ਲਿਆ ਗੇਅਰ ਨੌਜਵਾਨਾਂ ਨੇ ਤੇ ਇੱਥੋਂ ਇਹ ਲੈ ਕੇ ਜਾਣਗੇ ਅੱਗੇ। 12 ਕਿਲੋਮੀਟਰ ਦਾ ਇਹ ਦੱਸਦੇ ਹੁੰਦੇ ਆ ਪੈਂਡਾ ਕਿ ਤੈਅ ਕਰਾਂਗੇ, ਤੇ ਪਰ ਇੰਨੀ ਦੂਰ ਨਹੀਂ ਲਿਆਂਦੇ ਇਹ। ਇਹ 5-6 ਕਿਲੋਮੀਟਰ ਦੀ ਰਾਫਟਿੰਗ ਕਰਾ ਕੇ ਕਹਿ ਦਿੰਦੇ ਆ ਕਿ ਪੁਆਇੰਟ ਆ ਗਿਆ, ਤੇ 600 ਬੰਦੇ ਦੇ ਹਿਸਾਬ ਨਾਲ ਇਹ ਬਿਠਾਉਂਦੇ ਆ, ਮਤਲਬ 600 ਰੁਪਈਆ ਇੱਕ ਬੰਦੇ ਦਾ, ਇੱਕ ਪਰਸਨ ਦਾ। ਤੇ ਬਾਕੀ ਵਾਧਾ ਘਾਟਾ ਬਾਰਗੇਨਿੰਗ ਕਰਨ ਬੰਦਾ ਚੰਗੀ ਜਾਣਦਾ ਤਾਂ ਉਹ ਕਰ ਲੈਂਦਾ ਗਾ ਵਾਧਾ ਘਾਟਾ। ਤੇ ਠੀਕ ਹੈ, ਰਾਫਟਿੰਗ ਪੁਆਇੰਟ ਸਾਨੂੰ ਰਿਸ਼ੀਕੇਸ਼ ਜ਼ਿਆਦਾ ਵਧੀਆ ਲੱਗਿਆ ਸੀ, ਉਹ ਨਦੀ ਦਾ ਖੁੱਲ੍ਹਾ ਡੁੱਲਾ ਮਾਹੌਲ ਸੀ। ਇੱਥੇ ਥੋੜ੍ਹਾ ਜਿਹਾ ਪਥਰੀਲਾ ਜਿਹਾ, ਭੀੜਾ ਜਿਹਾ ਕੰਮ ਹੈ ਇਹ ਬਿਆਸ ਨਦੀ ਕਿਨਾਰੇ। ਨਾ ਵੀਰ ਓਏ,
ਯੱਲੇ।
ਭਿੱਜੇ ਤਾਂ ਨਹੀਂ?
ਹਾਂ ਭਾਈ, ਸੈੱਟ ਆ, ਮਜ਼ੇ ਆ ਗਏ।
ਇਹ ਕਿੰਨੇ ਕਿਲੋਮੀਟਰ ਕਰਾਈ?
ਉਹ ਸਭ ਤੋਂ ਲੰਬੀ ਵਾਲੀ ਸੀ।
Very good.
15 kilometre, ਨਹੀਂ, 9 ਕਿਲੋਮੀਟਰ, 9 ਕਿਲੋਮੀਟਰ।
ਬਹੁਤ ਕਹਿਣ ਦੀ ਕਰਾ ਦਿੰਦੇ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਇਹਦੇ ਚ ਪਾਣੀ ਇਹ ਚ। ਵਧੀਆ ਰਹੀ, ਚੱਲ ਵਧੀਆ। ਆਪਣੇ ਵਾਲੇ ਰਾਫਟਿੰਗ ਕਰਕੇ ਆਏ ਚੋਬਰ। ਕਿੰਨੇ ਕਿੰਨੇ ਪੇ ਕਰੇ ਸੀ ਤੁਸੀਂ? 600, 600 ਪਰ ਪਰਸਨ।
ਪਰ ਬੰਦਾ ਲੱਗਿਆ ਬਾਈ।
ਠੀਕ ਹੈ।
ਆ ਗਿਆ, ਆ ਗਿਆ ਜੀ।
ਬਚਿਆ ਤੂੰ ਓਏ।
ਜਿੱਥੇ ਐਂਡ ਜਾਂਦੇ ਵੀਰੇ, ਐਂਡ 'ਚ।
ਤੂੰ ਆ ਗਿਆ, ਗਿੱਲਾ ਤਾਂ ਹੋਈ ਨਹੀਂ ਜਮਾ। ਨਾ ਨਾ, ਗਿੱਲਾ ਇਹ ਨਹੀਂ ਭਿੱਜਿਆ, ਇਹ ਤਾਂ ਨਹਾ ਕੇ ਆਇਆਗਾ, ਭਿੱਜਿਆ ਨਹੀਂ।
ਚੱਲ ਵਧੀਆ ਨਾਲੇ ਹੁਣ।
ਚੱਕ ਦਲਵੀਰ, ਠੰਡੇ ਹੋ ਜਾਂਦੇ ਬਾਈ।
ਓਕੇ ਬਾਈ।
ਹੋ ਬਾਬਾ ਨਾਨਕਾ ਏ ਤੇਰਾ ਕਿੱਥੇ ਚੱਲਿਆ ਪੰਜਾਬ। ਹੋ ਜਿਹਦੇ ਕੋਲੇ ਚਾਰ ਪੈਸੇ ਉਹ ਭੁੱਲਿਆ ਔਕਾਤ, ਮਾੜੇ ਬੰਦੇ ਦੀ ਕੋਈ ਨਾ ਇੱਥੇ ਸੁਣੇ ਫਰਿਆਦ। ਬਾਬਾ ਨਾਨਕਾ ਏ ਤੇਰਾ ਕਿੱਥੇ ਚੱਲਿਆ ਪੰਜਾਬ। ਹੋ ਲੈਣ ਸਿਰਾਂ ਉੱਤੋਂ ਪੱਗਾਂ ਸਿੱਖ ਮੰਗੇ ਇਨਸਾਫ, ਮਾਹੌਲ 84 ਦਾ ਬਣਾਇਆ ਸਰਕਾਰਾਂ ਇੱਥੇ ਆਪ। ਬਾਬਾ ਨਾਨਕਾ ਏ ਤੇਰਾ ਕਿੱਥੇ ਚੱਲਿਆ ਪੰਜਾਬ। ਹੋ ਪੁੱਤਾਂ ਵਾਂਗਰਾਂ ਫਸਲ ਇੱਥੇ ਪਾਲਦਾ ਕਿਸਾਨ, ਫੇਰ ਮੰਡੀਆਂ ਚ ਰੁਲੇ ਉਹ ਹੁੰਦਾ ਪਰੇਸ਼ਾਨ। ਹੱਕ ਆਪਣਿਆਂ ਦੇ ਲਈ ਧਰਨੇ ਲਾਉਂਦਾ ਏ ਕਿਸਾਨ। ਬਾਬਾ ਨਾਨਕਾ ਏ ਤੇਰਾ ਕਿੱਥੇ ਚੱਲਿਆ ਪੰਜਾਬ।
2:15 ਮਿੰਟਾਂ ਦਾ ਸਮਾਂ ਹੋ ਗਿਆ ਤੇ ਇੱਥੇ ਆਪਣੇ ਜੋ ਕੁਝ ਵੀਰਾਂ ਭੈਣਾਂ ਨੇ ਐਕਟੀਵਿਟੀ ਕਰਨੀ ਸੀ, ਉਹਨਾਂ ਨੇ ਉਹ ਆਪਦੀ ਰਾਫਟਿੰਗ ਵਗੈਰਾ ਕਰ ਆਏ। ਤੇ ਇੱਥੇ ਇੱਕ ਮਿੱਤਰ ਮਿਲਿਆ ਸਾਡੇ ਏਰੀਏ ਦਾ, ਮਾਨਸਾ ਜ਼ਿਲ੍ਹੇ ਦਾ। ਤੇ ਵੀਰ ਦਾ ਨਾਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਪੀ ਸਿੰਘ ਹੈ ਜੀ।
ਹੈਪੀ ਸਿੰਘ ਬਾਈ, ਤੁਸੀਂ ਕਿੱਥੋਂ?
ਆਪਾਂ ਮਾਨਸਾ ਜ਼ਿਲ੍ਹਾ, ਪਿੰਡ ਬੋਹਾ ਤੋਂ ਆ ਜੀ।
ਓਕੇ, ਪਿੰਡ ਬੋਹਾ ਤੋਂ। ਵੀਰ, ਆਪਣੇ ਏਰੀਏ ਦਾ ਬਾਈ ਗੱਲਬਾਤ ਵਧੀਆ ਲੱਗਿਆ, ਇਹ ਬਾਈ ਕਹਿੰਦਾ ਮੈਂ ਸਿੰਗਿੰਗ ਕਰਦਾਗਾ, ਥੋੜਾ ਜਿਹਾ ਬਾਈ ਤੋਂ ਆਪਾਂ ਗਾਣਾ ਸੁਣਦੇ ਹਾਂ। ਬਾਈ ਇੱਧਰ ਗੱਡੀ ਲੈ ਕੇ ਆਉਂਦਾ ਹੁੰਦਾਗਾ।
ਹਾਂਜੀ, ਬਸ ਥੋੜ੍ਹਾ ਜਿਹਾ ਲਿਖ ਵੀ ਲੈਂਦੇ ਜੀ।
ਤੇ ਹਾਂ
ਅਤੇ ਇੱਕ ਸਾਹਿਬਜ਼ਾਦੇ ਦੇ Song ਬਣਾਇਆ ਸੀਗਾ ਅਤੇ ਉਹ ਮੇਰਾ YouTube 'ਤੇ ਹੈਗਾ ਜੀ।
ਹਾਂਜੀ,
ਗਾਣੇ ਦਾ ਨਾਮ ਹੈ ਵਿਛੋੜਾ, ਆਪਣੇ ਚੈਨਲ ਦਾ ਨਾਮ ਹੈ ਗਿੱਲ ਬੋਹੇ ਵਾਲਾ। ਹਾਂਜੀ।
ਸੁਣਾਓ ਥੋੜਾ ਜਿਹਾ, ਦੋ ਲਾਈਨਾਂ ਸੁਣਾਉਣਾ।
ਅੱਛਾ। ਹੋ ਚੱਲੇ ਸੀ ਅਨੰਦਪੁਰ ਤੋਂ ਪਰਿਵਾਰ ਨਾਲ ਜੀ, ਸਰਸਾ ਨਦੀ ਨੇ ਕਾਤੋਂ ਇੰਨਾ ਢਾਇਆ ਕਹਿਰ ਜੀ। ਤਾਹੀ ਨਦੀ ਵਿੱਚ ਪਾਣੀ ਦਾ ਹਾਏ ਬੂੰਦ ਨਾ ਆਇਆ, ਪਿਆ ਵਿਛੋੜਾ ਸਤਿਗੁਰ ਦਾ ਸਾਨੂੰ ਬੜਾ ਰਵਾਇਆ, ਪਿਆ ਵਿਛੋੜਾ ਸਤਿਗੁਰ ਦਾ ਸਾਨੂੰ ਬੜਾ ਰਵਾਇਆ।
ਵਾਹ ਯਾਰ, ਬਹੁਤ ਵਧੀਆ ਵੀਰੇ।
ਧੰਨਵਾਦ ਜੀ।
ਤੇ ਬਾਈ ਦਾ ਚੈਨਲ ਵੀ ਹੈ, ਤੁਸੀਂ ਆਪਦਾ ਨਾਮ ਬੋਲ ਦਿਓ ਚੈਨਲ ਦਾ।
ਤੇ ਆਪਣੇ ਹੋਰ ਵੀ ਗੈਪ ਪਾ ਪਾ ਕੇ ਗਾਣੇ ਆਉਂਦੇ ਰਹਿਣਗੇ ਜੀ, ਬਸ ਮੈਨੂੰ ਸਪੋਰਟ ਦੀ ਲੋੜ ਹੈ, ਜ਼ਰੂਰ ਕਰਿਓ।
ਹਾਂ, ਕੋਈ ਨਾ, ਤੁਸੀਂ ਚੈਨਲ ਦਾ ਨਾਮ ਬੋਲ ਦਿਓ, ਕੋਈ ਚੱਕਰ ਨਹੀਂ ਵੀਰੇ।
ਆਪਣੇ ਚੈਨਲ ਦਾ ਨਾਮ ਬੋਹੇ ਵਾਲਾ ਗਿੱਲ ਹੈ ਜੀ YouTube ਤੇ। ਆਪਾਂ Spotify ਤੇ ਵੀ ਗਾਣਾ ਜ਼ਰੂਰ ਪਾਵਾਂਗੇ, ਸਾਰੇ ਪਲੇਟਫਾਰਮ ਤੇ ਗਾਣੇ ਆਪਾਂ ਪਾਵਾਂਗੇ ਜੀ ਆਪਣੇ।
ਠੀਕ ਹੈ ਮਿੱਤਰਾ, ਵਧੀਆ ਲੱਗਿਆ ਗੱਲਬਾਤ ਕਰਕੇ,
ਬਾਕੀ ਵਧੀਆ ਮਿਲ ਲੱਗਿਆ ਬਾਈ ਹੋਰਾਂ ਨਾਲ ਮਿਲ ਕੇ, ਵੈਰੀ ਨਾਈਸ ਬੰਦੇ ਸੀਗੇ। Thank you.
thank you ਵੀਰੇ। ਇਸ ਵਕਤ ਵੇਲਾ ਹੋਇਆ ਸ਼ਾਮ ਦੇ 4:15 ਵਜੇ ਦਾ। ਮਨਾਲੀ ਤੋਂ ਚੱਲਿਆਂ ਨੂੰ ਆਪਾਂ ਨੂੰ ਕਾਫੀ ਟਾਈਮ ਹੋ ਗਿਆ। ਵੈਸੇ ਕਿੰਨੇ ਵਜੇ ਨਿਕਲੇ ਸੀ ਆਪਾਂ ਦਲਵੀਰ?
ਸਵੇਰੇ 11:15, 11:30।
11:30 ਵਜੇ ਨਿਕਲੇ ਸੀਗੇ ਤੇ ਰਾਹ 'ਚ ਖੜਦੇ ਖੜਾਉਂਦੇ ਪਹੁੰਚ ਗਏ ਮਣੀਕਰਨ ਸਾਹਿਬ ਦਾ। ਆਪਾਂ ਨੂੰ ਇੰਨਾ ਕਾ ਰਸਤਾ ਤੈਅ ਕਰਨਾ ਪਿਆ ਤੇ ਟਰੈਵਲ ਟੈਂਪੂ ਉਹ ਪਿੱਛੇ ਉੱਥੇ ਖੜੀਆਂ ਹੋ ਜਾਂਦੀਆਂ ਨੇ ਤੇ ਆ ਛੋਟੀਆਂ ਗੱਡੀਆਂ ਉਹ ਆ ਜਾਈ ਵੀ ਜਾਂਦੀ ਯਾਰ।
ਬੱਸ ਨਹੀਂ ਬਾਈ ਲੈ ਕੇ ਗਿਆ ਗੱਡੀ ਦਾ
ਹੈਂ, ਆਪਣੇ ਵਾਲਾ ਲੈ ਕੇ ਨਹੀਂ ਗਿਆ ਕਿ ਉਹ ਜਾਓ, ਇਹ ਬਹਾਨਾ ਲਾ ਦਿੰਦੇ ਉਹ ਵੀ ਸਾਡੇ ਕੋਲੇ ਬੱਸ ਵੱਡੀ ਆ।
ਇਹ ਪਾਰਕਿੰਗ ਘੱਟ ਹੁੰਦੀ ਕਈ ਵਾਰ ਪਾਰਕਿੰਗ ਦੇ।
ਹਾਂ, ਪਾਰਕਿੰਗ ਦਾ ਰੌਲਾ ਹੋ ਜਾਂਦਾ। ਚੱਲ ਕੋਈ ਗੱਲ ਨਹੀਂ, ਇੱਥੋਂ 1 ਕਿਲੋਮੀਟਰ ਦਾ ਅੱਗੇ ਟਰੈਕ ਕਰਾਂਗੇ ਤੇ ਚੱਲਦੇ ਹਾਂ ਮਣੀਕਰਨ ਸਾਹਿਬ ਗੁਰਦੁਆਰਾ ਤੇ ਦਰਸ਼ਨ ਕਰਦੇ ਹਾਂ ਉੱਥੇ, ਤੇ ਨਾਲੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਉਣੇ ਆ। ਇਹ ਇੰਜੋਏ ਬਹੁਤ ਕਰਦੇ ਆ ਬਈ, ਹਨਾ?
ਇਹ ਸੰਗਤਾਂ ਸਾਡੇ ਨਾਲ ਬਾਈ ਸਾਊਥ ਅਫਰੀਕਾ ਤੋਂ ਆਈ ਹੋਈਆਂ ਬੀਬੀਆਂ, ਇਹ ਵੀ ਧੰਨ ਭਾਗ ਦਰਸ਼ਨ ਕਰਨਗੀਆਂ ਅੱਜ।
ਹਾਂ, ਚਲ ਜਗ੍ਹਾ ਬਹੁਤ ਤੰਗ ਆ, ਤਾਂ ਕਰਕੇ ਉੱਥੇ ਖੜਾਇਆ ਨਾ ਉਹ ਗੱਡੀਆਂ ਮਸਾਂ ਟੱਪਦੀਆਂ ਉਰੇ। ਨਹੀਂ, ਉੱਧਰ ਜਗ੍ਹਾ ਨਹੀਂ ਹੈਗੀ ਬਾਈ।
ਵਾਹਿਗੁਰੂ ਜੀ। ਉੱਥੋਂ 10 ਕੁ ਮਿੰਟਾਂ ਦਾ ਰਸਤਾ ਤੈਅ ਕਰਕੇ, ਮਤਲਬ ਛੋਟਾ ਜਿਹਾ 1.5 ਕਿਲੋਮੀਟਰ ਕਹਿ ਸਕਦੇ ਹਾਂ ਕਿ ਇਹ ਟਰੈਕ ਵਾਲਾ ਕੰਮ ਹੀ ਹੈ, ਸੜਕ ਚੜ੍ਹ ਕੇ ਆਉਣਾ ਉਹਦਾ। ਤੇ ਪਹੁੰਚ ਗਏ ਗੁਰਦੁਆਰਾ ਸ਼੍ਰੀ ਮਣੀਕਰਨ ਸਾਹਿਬ। ਤੇ ਉਹ ਜਿੱਥੇ JCB ਚੱਲੀ ਜਾਂਦੀ ਆ ਸਾਹਮਣੇ, ਉੱਥੇ ਗਰਮ ਪਾਣੀ ਦਾ ਝਰਨਾ ਵਹਿੰਦਾ ਹੈਗਾ ਉੱਥੋਂ ਦੀ। ਚਲੋ ਅੱਗੇ ਕਰਦੇ ਹਾਂ ਦਰਸ਼ਨ। ਵਾਹਿਗੁਰੂ। ਇਧਰ ਸਾਹਮਣੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ, ਥੋੜਾ ਜਿਹਾ ਆਪਾਂ ਜ਼ੂਮ ਕਰਕੇ ਤੁਹਾਨੂੰ ਇੱਕ ਵਾਰੀ ਇੱਥੇ ਝਾਤ ਮਰਵਾ ਦੇਣਾ, ਤੁਸੀਂ ਪੜ੍ਹ ਲਿਓ ਵੀਡੀਓ ਨੂੰ ਰੋਕ ਕੇ। ਵਾਹਿਗੁਰੂ ਜੀ। ਚਲਿਏ ਦਲਵੀਰ, ਕਰੀਏ ਦਰਸ਼ਨ ਅੱਗੇ। ਤੇ ਰਹਿਣ ਵਾਸਤੇ ਇੱਥੇ ਬਈ ਕਮਰੇ ਵੀ ਮਿਲ ਜਾਂਦੇ ਆ, ਹਾਲ। ਤੇ ਸਾਹਮਣੇ ਉਹ ਗਰਮ ਪਾਣੀ ਦਾ ਜਿਹੜਾ ਝਰਨਾ ਵਗਦਾ, ਕੁਦਰਤੀ ਝਰਨਾ, ਤੇ ਇੰਨਾ ਕਾ ਗਰਮ ਪਾਣੀ ਆ, ਉਹ ਕਹਿੰਦੇ ਇਹਦੇ ਤੋਂ ਖਾਣਾ ਵੀ ਬਣ ਜਾਂਦਾ ਆ। ਕਿਉਂ ਦਲਵੀਰ?
ਬਿਲਕੁਲ ਬਾਈ, ਗੁਰਦੁਆਰਾ ਸਾਹਿਬ ਦਾ ਕਹਿੰਦੇ ਲੰਗਰ ਹੈ ਜਿਹੜਾ,
ਇਸੇ ਪਾਣੀ ਤੋਂ, ਗਰਮ ਪਾਣੀ ਤੋਂ ਤਿਆਰ ਹੁੰਦਾ ਹੈ। ਬਾਕੀ ਇਹ ਵੀ ਗੁਰਦੁਆਰਾ ਸਾਹਿਬ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਗੁਰੂ ਨਾਨਕ ਪਾਤਸ਼ਾਹ ਨਾਲ ਸੰਬੰਧਿਤ ਹੈ। ਗੁਰੂ ਨਾਨਕ ਪਾਤਸ਼ਾਹ ਕਿਸੇ ਸਮੇਂ ਬਾਲੇ ਮਰਦਾਨੇ ਨਾਲ ਇੱਥੇ ਆਏ ਸੀਗੇ, ਤਾਂ ਉਹਨਾਂ ਨੇ ਇੱਥੇ ਗਰਮ ਪਾਣੀ ਦਾ ਜਿਹੜਾ ਚਸ਼ਮਾ ਉਹ ਪ੍ਰਗਟ ਕਰਿਆ ਸੀਗਾ ਤੇ ਸਾਰਾ ਇਤਿਹਾਸ ਉਹਨਾਂ ਨਾਲ ਸੰਬੰਧਿਤ ਹੈ। ਅੱਜ ਵੀ ਜਿਹੜਾ ਲੰਗਰ ਹੈ ਉਸੇ ਪਾਣੀ ਨਾਲ ਤਿਆਰ ਹੁੰਦਾ ਹੈ। ਇੱਕ ਖਾਸ ਗੱਲ ਇਹ ਹੈ ਕਿ ਗੁਰਦੁਆਰਾ ਸਾਹਿਬ ਦੇ ਨਾਲ ਇੱਥੇ ਇਤਿਹਾਸਕ ਮੰਦਿਰ ਬਣਿਆ ਹੋਇਆ ਹੈ, ਉਹ ਵੀ ਸ਼ਿਵ ਭਗਵਾਨ ਨਾਲ ਤੇ ਪਾਰਵਤੀ ਨਾਲ ਸੰਬੰਧਿਤ ਹੈ। ਇਤਿਹਾਸ ਅਸੀਂ ਪੜ੍ਹ ਕੇ ਆਏ, ਉੱਥੇ ਲਿਖਿਆ ਹੋਇਆ ਕਿ ਸ਼ਿਵ ਭਗਵਾਨ ਨੇ ਪਾਰਵਤੀ ਜੀ ਸਮੇਤ 11,000 ਸਾਲ ਇੱਥੇ ਤਪ ਕਰਿਆ ਸੀਗਾ। ਹਿੰਦੂ ਵੀਰਾਂ ਦਾ ਤੇ ਸਿੱਖ ਵੀਰਾਂ ਦਾ ਮਤਲਬ ਦੋਨੋਂ ਧਰਮ ਸਥਾਨ ਇੱਥੇ ਨੇੜੇ ਨੇੜੇ ਬਣੇ ਹੋਏ ਆ, ਕੰਧ ਨੂੰ ਕੰਧ ਲੱਗਦੀ ਹੈ। ਬਾਕੀ ਇੱਥੇ ਆ ਕੇ ਆਪਾਂ ਜੇ ਰੁਕਣਾ ਹੈ, ਹਾਲ ਤਾਂ ਮਿਲ ਜਾਂਦਾ ਫ੍ਰੀ ਦੇ ਵਿੱਚ, ਕੋਈ ਖਰਚਾ ਨਹੀਂ ਹੁੰਦਾ। ਜੇ ਆਪਾਂ ਕਮਰੇ ਲੈਣੇ ਆ ਤਾਂ ਉਹ ਵੀ ਅਲੱਗ ਤੋਂ ਕਮਰੇ ਬਣ ਜਾਂਦੇ ਆ। ਉਹ ਸਾਹਮਣੇ ਬਾਈ ਉਹ ਕਮਰੇ ਬਣੇ ਹੋਏ ਜਿਹੜੇ ਤਿੰਨ ਚਾਰ ਮੰਜ਼ਿਲਾਂ ਜਿਹੜੀ ਆਪਾਂ ਦਿਖ ਰਹੀਆਂ ਨਾ, ਉਹ ਕਮਰੇ ਆ ਗੁਰਦੁਆਰਾ ਸਾਹਿਬ ਦੇ।
ਹਾਂ, ਉਹ ਜਮਾ ਐਂਡ ਤੇ।
ਹਾਂ, ਇੱਕ ਇੱਥੇ ਉੱਪਰ ਜਿਹੜੇ ਪਹਾੜ ਦਿਖ ਰਹੇ ਆ ਆਪਾਂ ਨੂੰ, ਉੱਥੇ ਇੱਕ ਤਪ ਸਥਾਨ ਬਣਿਆ ਹੋਇਆ, ਇੱਕ ਗੁਫਾ ਹੈ, ਤਪ ਸਥਾਨ ਹੈ।
ਠੀਕ ਹੈ,
1 ਜਾਂ 2 ਕਿਲੋਮੀਟਰ ਦਾ ਟਰੈਕ ਹੈਗਾ ਉੱਥੇ ਕਰਕੇ, ਜੇ ਜਾਣਾ ਤਾਂ ਉਹ ਵੀ ਜਾ ਸਕਦੇ, ਦੇਖਦੇ ਆ।
ਚਲੋ ਆਪਾਂ ਸਾਰੀ ਸੰਗਤ ਨੂੰ ਪੁੱਛ ਲਾਂਗੇ, ਉਹ ਜਿਵੇਂ ਕਹਿਣਗੇ ਆਪਣੇ ਨਾਲ ਦੇ ਆਪਾਂ ਕਰ ਲਾਂਗੇ।
ਬਿਲਕੁਲ ਸਹੀ ਗੱਲ ਹੈ ਜੀ।
ਫਿਲਹਾਲ ਆਪਾਂ ਬਾਬਾ ਜੀ ਦੇ ਦਰਸ਼ਨ ਕਰਦੇ ਹਾਂ ਅੰਦਰ ਚੱਲ ਕੇ।
ਆ ਜਾਓ।
ਉਹ ਸਾਹਮਣੇ ਤੋਂ ਅੰਦਰ ਵੜਦੇ ਸਾਰ ਜਦੋਂ ਸੱਜੇ ਹੱਥ ਮੁੜਦੇ ਆ ਤੇ ਇੱਥੇ ਹੀ ਨਹਾਉਣ ਦਾ ਪ੍ਰਬੰਧ ਹੈ। ਤੇ ਇਹ ਗਰਮ ਪਾਣੀ, ਇਹ ਇੰਨਾ ਕੁ ਗਰਮ ਆ ਕਿ ਜਿਵੇਂ ਆਪਾਂ ਗੀਜ਼ਰ ਚੋਂ ਕੱਢਿਆ ਹੁੰਦਾ ਕਿ, ਪਰ ਇਹ ਨਹਾਉਣ ਯੋਗ ਹੈ, ਇਸ਼ਨਾਨ ਕਰਨ ਯੋਗ ਪਾਣੀ ਹੈ। ਤੇ ਵੀ ਜ਼ਿਆਦਾ ਤੱਤਾ ਵੀ ਨਹੀਂ ਆ ਕਿ ਇਹ ਬੰਦਾ ਵੀ ਹੱਥ ਪੈਰ ਵੀ ਨਾ ਡਬੋ ਸਕੇ। ਹੈਂ ਦਲਵੀਰ?
ਬਹੁਤ ਆਰਾਮ ਨਾਲ ਹੌਲੀ ਹੌਲੀ ਟਿਕਾ ਕੇ ਆਪਣਾ ਕਰਨਾ ਪੈਂਦਾ ਨਾ।
ਹਾਂ, ਇਹ ਜਿੰਨੀਆਂ ਭਾਫਾਂ ਉੱਡਦੀਆਂ ਨਜ਼ਰ ਆਉਂਦੀਆਂ ਨੇ ਤੇ ਸਾਰੀਆਂ ਇਸ ਗਰਮ ਪਾਣੀ ਚੋਂ ਉਹ ਨਿਕਲ ਰਹੀਆਂ ਨੇ। ਤੇ ਇੱਧਰ ਬਾਈ ਜੀ ਹੋਰੇ ਇਸ਼ਨਾਨ ਕਰ ਰਹੇ ਨੇਗੇ। ਤੇ ਆਪਾਂ ਵੀ ਆਪਣੀ ਟੀਮ ਨੂੰ ਪੁੱਛਦੇ ਆਂਗੇ ਕਿ ਕਿੰਨਾ ਟਾਈਮ ਰੁਕਣਾ, ਤੇ ਅਗਰ ਹੁਣੀ ਵਾਪਸ ਮੁੜਨਾ ਹੋਇਆ ਤਾਂ ਫਿਰ ਆਪਾਂ ਪੰਜ ਇਸ਼ਨਾਨਾਂ ਕਰ ਲਾਂਗੇ, ਤੇ ਨਹੀਂ ਇਸ਼ਨਾਨ ਕਰ ਲੈਂਦੇ ਆ। ਠੀਕ ਆ ਬਾਈ ਜੀ?
ਹਾਂਜੀ ਹਾਂਜੀ ਬਾਈ।
ਜਮੇ ਬਿਲਕੁਲ ਥੋੜ੍ਹੇ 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 ਬਸ, thank you.
ਪ੍ਰਸ਼ਾਦਾ ਹੈਗਾ ਜੀ? ਪ੍ਰਸ਼ਾਦਾ ਹੋਏਗਾ?
ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਇੱਥੇ ਇੱਕ ਗਰਮ ਗੁਫਾ ਬਣੀ ਹੋਈ ਆ। ਉਹ ਜਿਵੇਂ ਸਾਹਮਣੇ ਲਿਖਿਆ ਉਧਰ ਹੌਟ ਕੇਵ, ਗਰਮ ਗੁਫਾ, ਜਿਹਦੇ ਵਿੱਚ ਦੀ ਕ੍ਰਾਸ ਕਰਦੇ ਹਾਂ ਆਪਾਂ ਗਰਮ ਗੁਫਾ। ਕੋਈ ਬਾਹਲੀ ਗਰਮ ਨਹੀਂ, ਮੈਨੂੰ ਐ ਸੀਗਾ ਨਾ ਵੀ ਆਪਣੇ ਪੈਰ ਨਾ ਜ਼ਿਆਦਾ ਮੱਚਣਾ, ਨਾ ਲੰਘਣਾ ਕ੍ਰਾਸ ਕਰਨਾ ਇਹਦੇ ਵਿੱਚ ਦੀ। ਇੱਧਰ ਨਿਕਲ ਜਾਂਦੇ ਆ। ਵਾਹਿਗੁਰੂ। ਆਜੋ ਬਈ। ਵਾਹਿਗੁਰੂ। ਹੈਂ, ਪਰ ਛੋਟੀ ਆ ਮਾਰਕੀਟ, ਬਾਹਲੀ ਜ਼ਿਆਦਾ ਵੱਡੀ ਨਹੀਂ ਨਾ। ਉਹ ਸਾਹਮਣੇ ਮੰਦਿਰ ਦੇ ਗਰਮ ਪਾਣੀ ਵਗਦਾ ਉੱਥੇ, ਤੇ ਇੱਥੋਂ ਪੈਕਟ ਮਿਲਦੇ ਆ ਚਨਿਆਂ ਦੇ ਜਾਂ ਚੌਲਾਂ ਦੇ, ਤੇ ਉਹ ਗਰਮ ਪਾਣੀ ਦੇ ਵਿੱਚ ਜਦੋਂ 20 ਮਿੰਟ ਰੱਖਦੇ ਆ ਉਹਨਾਂ ਨੂੰ, ਉਬਲ ਕੇ ਉਹ ਤਿਆਰ ਹੋ ਜਾਂਦੇ ਹੈਗੇ, ਤੇ ਉਹਨਾਂ ਨੂੰ ਲੋਕ ਪ੍ਰਸ਼ਾਦ ਦੇ ਤੌਰ ਤੇ ਘਰਾਂ ਨੂੰ ਲੈ ਕੇ ਜਾਂਦੇ ਆ ਇੱਥੋਂ। ਵਾਹਿਗੁਰੂ। ਮੌਸਮ 'ਚ ਬਦਲਾਅ ਆ ਗਿਆ ਥੋੜ੍ਹੀ ਜਿਹੀ, ਹਵਾ ਦਾ ਬੁੱਲਾ ਤੇਜ਼ ਹੋ ਗਿਆ। ਤੇ ਮਣੀਕਰਨ ਸਾਹਿਬ ਲਗਭਗ 1700 ਮੀਟਰ ਦੀ ਉਚਾਈ ਤੇ ਆ, ਤੇ ਪੰਜਾਬ ਦੇ ਮੁਕਾਬਲੇ ਤਾਂ ਕਰਕੇ ਇੱਥੇ ਥੋੜ੍ਹੀ ਠੰਡ ਜ਼ਿਆਦਾ ਆ। ਇਸ ਵਕਤ ਇੱਥੋਂ ਦਾ ਜਿਹੜਾ ਤਾਪਮਾਨ ਆ ਉਹ 1 ਡਿਗਰੀ ਪਲੱਸ 'ਚ ਆ ਗਿਆ, ਤੇ ਬਸ ਥੋੜ੍ਹੇ ਸਮੇਂ 'ਚ ਘਟਾਓ 'ਚ ਤਾਪਮਾਨ ਜਾਣਾ ਸ਼ੁਰੂ ਹੋ ਜੂਗਾ। ਤੇ ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ, ਤੇ ਉਹਨਾਂ ਨੇ ਟਾਈਮ ਦਿੱਤਾ ਹੋਇਆ ਸੀਗਾ, ਬਸ 20 ਕੁ ਮਿੰਟਾਂ ਤੱਕ ਆਪਾਂ ਵਾਪਸ ਆਪਣੀ ਵੈਨ ਲਵੇ ਉੱਥੇ ਪਹੁੰਚਦੇ ਹਾਂ।
ਚਾਰ ਪੰਜ ਜਣੇ ਜਾਣਾ ਲੈਂਦੇ।
ਆਹ ਰਸਤੇ 'ਚ ਖੜੀ ਰੋਡਵੇਜ, ਇਹ ਸਿੱਧੀ ਮਣੀਕਰਨ ਸਾਹਿਬ ਜਾਊਗੀ। ਚੰਡੀਗੜ੍ਹ ਤੋਂ ਸਵੇਰੇ 10 ਵਜੇ ਚੱਲਦੇ ਆ 43 ਸੈਕਟਰ ਤੋਂ, ਇਹ 19 ਨੰਬਰ ਕਾਊਂਟਰ ਤੋਂ, ਤੇ ਇਹ ਸ਼ਾਮ ਪੈਂਦੇ ਤੱਕ ਇਸ ਵੇਲੇ ਨੂੰ ਇੱਥੇ ਮਣੀਕਰਨ ਸਾਹਿਬ ਲਾ ਦਿੰਦੇ ਹੈਗੇ। ਸਮਾਂ ਇਸ ਵਕਤ 6:32 ਦਾ ਹੋ ਚੁੱਕਿਆ ਤੇ ਉੱਥੋਂ ਉਚਾਈ ਦੇ ਮੁਕਾਬਲੇ ਆਪਾਂ ਥੋੜ੍ਹਾ ਜਿਹਾ ਥੱਲੇ ਆ ਗਏ ਤੇ ਉੱਥੇ 1 ਡਿਗਰੀ ਤਾਪਮਾਨ ਸੀ ਪਲੱਸ 'ਚ, ਇੱਥੇ ਹੁਣ 2 ਡਿਗਰੀ ਆ।
2 ਡਿਗਰੀ ਹੋ ਗਿਆ।
ਤੇ ਫਿਲਹਾਲ ਅੱਜ ਦੇ ਬਲੌਗ ਦੀ ਇੱਥੇ ਹੀ ਆਪਾਂ ਸਮਾਪਤੀ ਕਰ ਦਿਆਂਗੇ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਸਫ਼ਰ ਇਹ ਪਸੰਦ ਆਇਆ ਹੋਊ। ਕਿਉਂ ਬਈ?
ਵਧੀਆ ਬਾਈ, ਵਧੀਆ।
ਵਧੀਆ।
ਗੁਰਦੁਆਰਾ ਸਾਹਿਬ ਜਾਇਆ, ਦਰਸ਼ਨ ਕਰਿਆ ਏ, ਵਧੀਆ ਰਿਹਾ, ਠੀਕ ਰਿਹਾ।
ਹਾਂ
ਲੰਗਰ ਛਕਿਆ ਗੁਰਦੁਆਰਾ ਸਾਹਿਬ ਦਾ, ਜਿਹੜਾ ਗਰਮ ਪਾਣੀ ਨਾਲ ਤਿਆਰ ਹੁੰਦਾ ਉੱਥੇ, ਉਹ ਛਕ ਕੇ ਆਏ ਆ, ਵਧੀਆ ਆਨੰਦ ਆਇਆ।
ਠੀਕ ਹੈ ਜੀ। ਤੁਸੀਂ ਆਉਣਾ ਵੀਡੀਓ 'ਚ? ਹੈਂ? ਨਹੀਂ ਕੁਛ ਵੀ? ਕਿਵੇਂ ਲੱਗਿਆ ਸਫ਼ਰ? ਤੇ ਇੱਧਰ ਹਾਂ ਇਹ ਗੁੱਡੀ ਹਿਮਾਚਲ ਦੀ।
ਫੀਡਬੈਕ ਦੇ ਦਿਓ, ਕੈਸਾ ਲਗਾ? ਹਿਮਾਚਲ ਦੀ ਹੈ।
ਹਾਂਜੀ,
मैं हिमाचल से ही हूँ, लेकिन यहाँ पे बहुत सुंदर लगा मुझे आके। बहुत अच्छा गुरुद्वारा है, मंदिर उसके साथ में ही है।
पॉजिटिव वाइब्स आई,
और क्या चीज़ है?
ਪੋਜ਼ਿਟਿਵ ਵਾਈਬ।
पॉजिटिव वाइब्स बोलते हैं, मतलब अच्छा लगा ना।
हाँ, पॉजिटिव वाइब्स बहुत ज़्यादा है यहाँ पे। और हॉट केव का इतना ना ही सुना है इंटरनेट पे, बट वो चीज़ मेरे को यहाँ की सबसे बेस्ट लगी।
हाँ अच्छी है ना?
हाँ, हॉट केव, हाँ हाँ।
हॉट केव गए थे आप उस पे नीचे? हाँ।
वहाँ पे मैं बैठी 20-25 मिनट, वो मेरे को लगता है वो जो स्टीम बाथ है उससे भी बेटर चीज़ है वो।
हाँ, ਕੁਝ
ਹਾਂ
वहाँ पे बैठो
ਲੋਕ
ਬਹੁਤ
ना 10-15 ਮਿੰਟ।
ਇੱਥੇ ਪਏ ਹੋਏ ਸੀ, ਸਹੀ ਗੱਲ ਹੈ,
ਚੰਗੀ ਆ।
हाँ
ਹਾਂ ਉਹ ਮੈਡੀਟੇਸ਼ਨ ਤਰ੍ਹਾਂ ਉੱਥੇ
ਥਕਾਵਟ ਦੂਰ ਹੋ ਜਾਂਦੀ ਹੈ,
हाँ, मेडिटेशन आराम से,
ਪਏ ਥਕਾਵਟ ਦੂਰ ਹੋ ਜਾਂਦੀ ਹੈ। ਪਏ ਸੀ ਨਾ ਉੱਥੇ ਧਰਤੀ ਦੇ ਨਾਲ ਕੇਵ ਦੇ ਅੰਦਰ ਲੋਕ, ਤੇ
ਸਹੀ ਗੱਲ।
बहुत सही।
ਉਹ ਵਧੀਆ ਸੀ।
सबसे बेस्ट चीज़ यहाँ की हॉट केव।
ਹਾਂਜੀ ਧੰਨਵਾਦ।
ਹੌਟ
ਤੇ ਗੁੱਡੀ ਦਾ ਨਾਂ ਸ਼ਿਵਾਨੀ, ਹਿਮਾਚਲ ਤੋਂ ਸ਼ਿਵਾਨੀ ਠਾਕੁਰ।
ਠਾਕੁਰ।
ਤੇ ਧੰਨਵਾਦ ਜੀ ਤੁਹਾਡਾ, ਤੇ ਧੰਨਵਾਦ ਤੁਹਾਡਾ ਵੀ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਾਡੇ ਨਾਲ ਚੈਨਲ ਤੇ ਜੁੜੇ ਹੋ। ਤੇ ਇਸ ਤੋਂ ਬਾਅਦ ਬਸ ਸਮਾਪਤੀ ਆ, ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਤੇ ਧੰਨਵਾਦ ਸਾਰਿਆਂ ਦਾ। ਕੁਛ ਕਹੋਗੇ ਦਲਵੀਰ ਸਿੰਘ ਜੀ?
ਵਧੀਆ ਬਾਈ, ਜੇ ਉਹੀ ਹੈ, ਤੁਸੀਂ ਮਣੀਕਰਨ ਸਾਹਿਬ ਆਉਣਾ ਤਾਂ ਇਹ ਸਾਲ ਦੇ 12 ਮਹੀਨੇ ਖੁੱਲ੍ਹਾ ਹੈ।
ਹਾਂਜੀ
ਜਿਵੇਂ ਆਪਣਾ ਗੁਰਦੁਆਰਾ ਹੇਮਕੁੰਟ ਸਾਹਿਬ ਹੈ, ਉਹ 5-6 ਮਹੀਨੇ ਖੁੱਲ੍ਹਦਾ ਅਤੇ ਬੰਦ ਰਹਿੰਦਾ, ਪਰ ਮਣੀਕਰਨ ਸਾਹਿਬ ਹੈ ਡਾਇਰੈਕਟ ਬੱਸ 43 ਬੱਸ ਸਟੈਂਡ ਤੋਂ ਮਿਲ ਜੂਗੀ ਆਪਾਂ ਨੂੰ। ਸਵੇਰੇ 10 ਕੁ ਵਜੇ ਚੱਲਦੀ ਹੈ, ਸ਼ਾਮ ਨੂੰ ਪਹੁੰਚ ਜਾਂਦੇ ਹਾਂ ਇੱਥੇ। ਤਾਂ ਇਹ ਸਾਲ ਦੇ 12 ਮਹੀਨੇ ਖੁੱਲ੍ਹਾ, ਆ ਕੇ ਇੱਥੇ ਆਪਾਂ ਰੁਕਣ ਦਾ ਵੀ ਇੰਤਜ਼ਾਮ ਹੈਗਾ। ਗਰਮ ਪਾਣੀ 'ਚ ਨਹਾ ਕੇ ਥਕਾਵਟ ਦੂਰ ਹੋ ਜਾਂਦੀ ਹੈ, ਰੁਕਣ ਵਾਸਤੇ ਰੈਸਟ ਵਾਸਤੇ ਪ੍ਰਬੰਧ ਹੈ, ਵਧੀਆ ਚੀਜ਼ ਹੈ, ਇੱਕ ਵਾਰ ਆ ਕੇ ਜ਼ਰੂਰ ਦੇਖਣਾ ਚਾਹੀਦਾ।
ਹਾਂਜੀ ਬਿਲਕੁਲ ਜ਼ਰੂਰ। ਤੇ ਬਾਕੀ ਇਹਨਾਂ ਦੀ ਗੱਲ ਕਰਦੇ ਸੀ ਆਪਾਂ, ਇਹਨਾਂ ਗਰੁੱਪ ਨਾਲ ਕਿਵੇਂ ਆਏ ਆ, ਇਹ ਗੱਲ ਆਪਾਂ ਕੱਲ੍ਹ ਵਾਲੇ ਬਲੌਗ 'ਚ ਕਰਾਂਗੇ। ਕੱਲ੍ਹ ਸੁਬਾਹ ਮੈਂ ਕਿਹਾ ਸੀ ਇਹਨਾਂ ਬਾਰੇ ਦੱਸਾਂਗੇ, ਉਹ ਵਾਪਸੀ ਵੇਲੇ ਸਮਾਪਤੀ ਵੇਲੇ ਉਹ ਸਾਰੀ ਗੱਲਬਾਤ ਤੁਹਾਨੂੰ ਦੱਸ ਦਿਆਂਗੇ।
ਬਿਲਕੁਲ ਜੀ।
ਤੇ ਫਿਲਹਾਲ ਧੰਨਵਾਦ ਤੁਹਾਡਾ ਸਾਰਿਆਂ ਦਾ, ਜੁੜੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।